Amandeep Kaur ਚਿੱਟੇ ਵਾਲੀ ਤੇ ਫਿਰ ਤੋਂ ਇੱਕ ਵਾਰ ਬਹੁਤ ਵੱਡੀ ਅਪਡੇਟ ਆ ਗਈ ਹੈ, ਜਿਵੇਂ ਕਿ ਬਹੁਤ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ। ਪੰਜਾਬ ਦੇ ਅੰਦਰ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਕਿ ਭਾਈ Amandeep Kaur ਦੀ ਕੋਠੀ ਦੇ ਉੱਤੇ ਭਗਵੰਤ ਮਾਨ ਸਰਕਾਰ ਪੀਲਾ ਪੰਜਾ ਜਾਂ ਫਿਰ ਬੁਲਡੋਜ਼ਰ ਨਹੀਂ ਚਲਾਉਂਦੀ। ਉਸ ਵੀਡੀਓ ਨੂੰ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਉਸ ਤੋਂ ਬਾਅਦ ਜਿਹੜੀ ਬਹੁਤ ਵੱਡੀ ਅਪਡੇਟ ਹੈ, ਪੰਜਾਬ ਦੀ ਪੁਲਿਸ ਵੱਲੋਂ ਇੱਕ ਖੁਲਾਸਾ ਕੀਤਾ ਗਿਆ, Amandeep Kaur ਨੇ ਕਿਹਦੇ ਇਸ਼ਾਰਿਆਂ ਤੇ ਕੰਮ ਕੀਤਾ ਔਰ ਕਿੰਨਾ ਅੱਜ ਤੱਕ ਯਾਨੀ ਚਿੱਟਾ ਵੇਚ ਚੁੱਕੀ ਹੈ। ਬਹੁਤ ਵੱਡੇ ਵੱਡੇ ਖੁਲਾਸੇ। ਪੰਜਾਬ ਦੀ ਜਨਤਾ ਦੀ ਆਵਾਜ਼ ਸੀ ਕਿ ਭਾਈ ਜਿਹੜੀ ਭਗਵੰਤ ਮਾਨ ਸਰਕਾਰ ਆ, ਪਹਿਲਾਂ ਆਪਣੇ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚਲਾਇਆ, ਆਪਣੇ ਮੁਲਾਜ਼ਮਾਂ ਦੇ ਘਰ ਢਾਓ, ਆਪਣੇ ਲੀਡਰਾਂ ਦੇ ਘਰ ਢਾਓ, ਕਿਉਂਕਿ ਤੁਸੀਂ ਛੋਟੇ-ਛੋਟੇ ਨਸ਼ੇ ਤਸਕਰਾਂ ਦੇ ਜਿਹੜੇ ਕਿ ਘਰ ਢਾਹ ਰਹੇ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਪਤਾ ਲੱਗ ਗਿਆ ਕਿ ਜੇਕਰ ਆਉਣ ਵਾਲੇ 27 ਦੇ ਵਿੱਚ ਜੜ੍ਹਾਂ ਮਜ਼ਬੂਤ ਕਰਨੀਆਂ ਨੇ ਤਾਂ ਫੇਰ ਸਾਨੂੰ ਬਹੁਤ ਵੱਡਾ ਐਕਸ਼ਨ ਲੈਣਾ ਪੈਣਾ। ਸੋ ਅੱਜ ਤੁਹਾਨੂੰ ਮੈਂ ਉਸ ਐਕਸ਼ਨ ਦੀ ਇੱਕ ਤਸਵੀਰ ਦਿਖਾਉਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਹੁਤ ਵੱਡੇ ਪੱਧਰ ਤੇ ਛੂਟ ਦਿੱਤੀ ਗਈ ਹੈ, ਚਾਹੇ ਤਾਂ ਕੋਈ ਲੀਡਰ ਹੈ, ਚਾਹੇ ਕੋਈ ਹੋਰ ਕੋਈ ਮੁਲਾਜ਼ਮ ਹੈ, ਕਿਸੇ ਨੂੰ ਨਹੀਂ ਬਖਸ਼ਣਾ। ਪਹਿਲਾਂ ਦੋ ਖਬਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗਾ ਕਿ ਆਖਿਰ ਮਾਮਲਾ ਕੀ ਹੈ। 17 ਗ੍ਰਾਮ ਦੇ ਵਿੱਚ ਫੜੀ ਜਾਣ ਵਾਲੀ Amandeep Kaur ਦੀ ਪੂਰੀ ਕਹਾਣੀ ਅੱਜ ਤੁਹਾਡੇ ਸਾਹਮਣੇ ਧਰਾਂਗੇ ਕਿ ਆਖਿਰ ਕਿੰਨਾ ਚਿੱਟਾ ਵੇਚ ਚੁੱਕੀ ਹੈ ਔਰ ਉਸ ਤੋਂ ਬਾਅਦ ਉਹਦੀ ਕੋਠੀ ਦੇ ਉੱਤੇ ਕਿਵੇਂ ਐਕਸ਼ਨ ਹੋ ਜਾਂਦਾ ਭਗਵੰਤ ਮਾਨ ਸਰਕਾਰ ਦਾ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਉਹਦੀ ਕੋਠੀ ਨੂੰ ਲੈ ਕੇ।
ਕੌਰ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਹੈ। ਇਸ ਤੋਂ ਪਹਿਲਾਂ Amandeep Kaur ਦੀ NDPS ਦੇ ਮਾਮਲੇ ਵਿੱਚ ਗ੍ਰਿਫਤਾਰੀ ਹੋਈ ਸੀ। ਉਸ ਮਾਮਲੇ ਵਿੱਚ ਉਹ ਜ਼ਮਾਨਤ ਉੱਤੇ ਬਾਹਰ ਆ ਗਏ ਸਨ। Amandeep Kaur ਦੀ ਗ੍ਰਿਫਤਾਰੀ ਬਾਰੇ ਵਿਜੀਲੈਂਸ ਬਿਊਰੋ ਵੱਲੋਂ ਜਾਰੀ ਕੀਤੇ ਗਏ ਪ੍ਰੈਸ ਨੋਟ ਵਿੱਚ ਕਿਹਾ ਗਿਆ ਹੈ ਕਿ ਜਾਂਚ ਤੋਂ ਬਾਅਦ ਮੁਲਜ਼ਮ Amandeep Kaur ਖਿਲਾਫ ਬਠਿੰਡਾ ਰੇਂਜ ਦੇ ਪੁਲਿਸ ਥਾਣਾ ਵਿਜੀਲੈਂਸ ਬਿਊਰੋ ਵਿਖੇ ਭ੍ਰਿਸ਼ਟਾਚਾਰ ਦਾ ਕੇਸ ਦਰਜ ਕੀਤਾ ਗਿਆ ਹੈ। ਇਸ ਜਾਂਚ ਦੌਰਾਨ ਉਕਤ ਮੁਲਜ਼ਮ ਦੀ ਤਨਖਾਹ, ਬੈਂਕ ਖਾਤਿਆਂ ਅਤੇ ਕਰਜ਼ੇ ਦੇ ਰਿਕਾਰਡ ਦੇ ਨਾਲ-ਨਾਲ ਉਸ ਵੱਲੋਂ ਸਾਲ 2018 ਅਤੇ 2025 ਦਰਮਿਆਨ ਬਣਾਈਆਂ ਗਈਆਂ ਚੱਲ ਤੇ ਅਚੱਲ ਜਾਇਦਾਦਾਂ ਦੇ ਵੇਰਵਿਆਂ ਦੀ ਜਾਂਚ ਕੀਤੀ ਗਈ। ਜਾਂਚ ਤੋਂ ਪਤਾ ਲੱਗਾ ਕਿ Amandeep Kaur ਦੀ ਕੁੱਲ ਆਮਦਨ 1 ਕਰੋੜ 8 ਲੱਖ ਦੇ ਮੁਕਾਬਲੇ ਉਸ ਦਾ ਖਰਚ 1 ਕਰੋੜ 39 ਲੱਖ 64 ਹਜ਼ਾਰ ਹੈ, ਜੋ ਕਿ ਉਸ ਦੀ ਆਮਦਨ ਦੇ ਸਰੋਤਾਂ ਤੋਂ 31 ਲੱਖ 27 ਹਜ਼ਾਰ ਅਤੇ ਉਸ ਦੀ ਜਾਇਜ਼ ਕਮਾਈ ਤੋਂ 28.85% ਵੱਧ ਹੈ। Amandeep Kaur ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੋਰਟ ਵਿੱਚ ਪੇਸ਼ ਕੀਤਾ ਗਿਆ। ਜ਼ਿਲ੍ਹਾ ਬਠਿੰਡਾ ਅਧੀਨ ਪੈਂਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਵਸਨੀਕ Amandeep Kaur ਕਮਾਈ ਤੋਂ 28.85% ਵੱਧ ਹੈ। Amandeep Kaur ਨੂੰ
ਜਿਵੇਂ Amandeep Kaur ਚੱਕ ਫਤਿਹ ਸਿੰਘ ਵਾਲੇ ਦੀ ਹੈ, ਜਿੱਥੋਂ ਦੇ ਸੁਖਬੀਰ ਦੇ ਨਾਨਕੇ ਨੇ। ਔਰ ਹੁਣ ਤੁਸੀਂ ਵੇਖ ਲਓ ਵੀ ਪੰਜਾਬ ਦੀ ਇਹ ਕਾਂਸਟੇਬਲ ਜਿਹੜੀ ਕਹਿੰਦੀ ਸੀ ਮੇਰਾ ਘਰ ਕੋਈ ਕਿਵੇਂ ਢਾਹ ਦੂਗਾ, ਬਹੁਤ ਵੱਡਾ ਦਾਅਵਾ ਕਰਤਾ ਸੀ।
ਭਗਵੰਤ ਮਾਨ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਸੀ ਔਰ ਫਿਰ ਭਗਵੰਤ ਮਾਨ ਨੇ ਆਪਣਾ ਜਿਹੜਾ 27 ਦਾ ਸਮਾਂ ਹੈ, ਉਹਨੂੰ ਵੀ ਕਿਤੇ ਨਾ ਕਿਤੇ ਬਚਾਉਣਾ ਸੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਕੁਝ ਵੱਡਾ ਕਰਨ ਜਾ ਰਹੇ ਨੇ। ਅੱਜ ਤੁਹਾਨੂੰ ਇਹਦੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਤੱਕ ਉਹ ਗੱਲ ਪਹੁੰਚੀ ਹੈ ਜਿਹੜੀ ਕਹਿੰਦੇ ਮੱਕੜ ਨੇ ਮੱਕੜੀ ਜਾਲ ਦੇ ਵਿੱਚ ਫਸਾ ਲਈ ਹੈ। ਤਾਂ ਮੱਕੜ ਦੀ ਉਹ ਦਰਅਸਲ ਦੇ ਵਿੱਚ ਇੰਟਰਵਿਊ ਸੀ। ਤਾਂ ਹੁਣ ਸੁਣੋ ਜਰਾ ਧਿਆਨ ਦੇ ਨਾਲ ਉਹਦੀ ਕੋਠੀ ਦਾ ਮਾਮਲਾ ਕੀ ਹੋ ਗਿਆ। ਪੂਰੀ ਖਬਰ ਤੁਹਾਡੇ ਨਾਲ ਜਿਹੜੀ ਕਿ ਅੱਗੇ ਸਾਂਝੀ ਕਰਾਂਗੇ। ਉਹ ਮੱਕੜ
ਵਿੱਚ ਜੋ ਇੱਕ ਮਕਾਨ ਹੈਗਾ ਜੀ, ਉਹ ਫਰੀਜ਼ ਹੋਇਆ, ਇੱਕ ਪਲਾਟ ਹੈ, ਇੱਕ Thar ਗੱਡੀ, ਇੱਕ ਬੁਲਟ ਮੋਟਰਸਾਈਕਲ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਘੜੀ। ਇਸ ਸਮਾਨ ਦੇ ਸਾਰੇ ਸਾਨੂੰ ਫਰੀਜ਼ਿੰਗ ਪ੍ਰਾਪਤ ਹੈ। ਦੇਖੋ ਜੀ, ਜੋ ਫਰੀਜ਼ਿੰਗ ਆਰਡਰ ਹੋਏ ਹੈ, ਇਹਦੇ ਮੁਤਾਬਕ ਇਸ ਪ੍ਰਾਪਰਟੀ ਨੂੰ ਯੂਜ਼ ਕਰ ਸਕਦੇ ਆ, ਲੇਕਿਨ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ।
ਅਸੀਂ ਇਸ ਵਕਤ ਬਠਿੰਡਾ ਦੀ ਵਿਰਾਟ ਕਲੋਨੀ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਪੁਲਿਸ ਵੱਲੋਂ ਬਰਖਾਸਤ ਕਾਂਸਟੇਬਲ Amandeep Kaur ਦੀ ਕੋਠੀ ਅੱਗੇ ਫਰੀਜ਼ ਨੋਟਿਸ ਲਗਾਇਆ ਗਿਆ। ਦਿਖਾ ਦਈਏ, ਉਹਦੀ ਪ੍ਰਾਪਰਟੀ ਹੈ ਜਿਹੜੀ ਅੱਜ ਫਰੀਜ਼ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ Amandeep Kaur ਬਰਖਾਸਤ ਕਾਂਸਟੇਬਲ, ਜਿਸ ਨੂੰ 17.71 ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਗਿਆ ਸੀ ਕਾਲੀ Thar ਵਿੱਚੋਂ, ਉਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਉੱਤੇ ਹੁਣ ਬਠਿੰਡਾ ਪੁਲਿਸ ਨੇ ਇੱਕ ਹੋਰ ਵੱਡੀ ਕਾਰਵਾਈ ਕਰਦਿਆਂ ਉਸ ਦੀ ਪ੍ਰਾਪਰਟੀ ਨੂੰ ਅੱਜ ਸੀਜ਼ ਕੀਤਾ ਗਿਆ ਤੇ ਨੋਟਿਸ ਆ ਜਿਹੜਾ ਚਿਪਕਾ ਦਿੱਤਾ ਗਿਆ। ਇਹ ਵਿਰਾਟ ਕਲੋਨੀ ਦੇ 168 ਨੰਬਰ ਕੋਠੀ ਵਿੱਚ ਅਸੀਂ ਖੜੇ ਹਾਂ। ਇਸ ਵਕਤ ਪੁਲਿਸ ਹੈ ਜਿਹੜੀ, ਬਠਿੰਡਾ ਪੁਲਿਸ, ਉਹ ਵੀ ਮੌਜੂਦ ਹੈ। ਉਹਨਾਂ ਵੱਲੋਂ ਇੱਥੇ ਜਿਹੜੀ ਕਾਰਵਾਈ ਕੀਤੀ ਗਈ ਹੈ, ਨੋਟਿਸ ਆ ਜਿਹੜਾ ਚਿਪਕਾ ਦਿੱਤਾ ਗਿਆ। ਡੀਐਸਪੀ ਹਰਵੰਸ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨੋਟਿਸ ਚਿਪਕਾ ਦਿੱਤਾ ਗਿਆ, ਅਗਲੀ ਕੀ ਕਾਰਵਾਈ ਰਹਿਣ ਵਾਲੀ ਹੈਗੀ ਹੈ?
ਅਗਲੀ ਕਾਰਵਾਈ 'ਚ ਜੋ ਮਾਨਯੋਗ ਅਦਾਲਤ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਹੈਗਾ ਜੀ, ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਦਾ ਹੁਕਮ ਹੋਏਗਾ ਜਾਂ ਕਾਨੂੰਨ ਜੋ ਸਾਨੂੰ ਇਜਾਜ਼ਤ ਦੇਗਾ, ਅਸੀਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ।
ਸਰ, ਕੀ ਕੁਛ ਅਮਨਦੀਪ
ਤਾਂ ਹੁਣ ਜਿਹੜਾ ਬਠਿੰਡਾ ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਹਦੀ ਮਾਣਯੋਗ ਅਦਾਲਤ ਜਿਹੜੇ ਹੁਕਮ ਦੇਣਗੇ ਅਸੀਂ ਉਹੀ ਕਰਾਂਗੇ। ਪਰ ਹੁਣ ਕੁਝ ਵੱਡਾ ਹੋਣ ਜਾ ਰਿਹਾ। ਜਿਹੜੀ Amandeep Kaur ਕਹਿੰਦੀ ਸੀ ਮੇਰੀ ਕੋਠੀ ਕਿਵੇਂ ਢਾਹ ਦੂਗਾ ਕੋਈ, ਪੰਜਾਬ ਦੀ ਸਰਕਾਰ ਨੇ ਇੱਕ ਬਿਆਨ ਦਿੱਤਾ, ਮੁੱਖ ਮੰਤਰੀ ਭਗਵੰਤ ਮਾਨ ਨੇ, ਜੇਕਰ ਉਹ ਬਿਆਨ ਦੇ ਉੱਤੇ ਖਰੇ ਨਹੀਂ ਉਤਰਦੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੀ ਜਨਤਾ ਨਕਾਰ ਦੂਗੀ। ਇਹ ਵੀ ਪਤਾ ਮੁੱਖ ਮੰਤਰੀ ਨੂੰ, ਕਿਉਂਕਿ ਉਹਨਾਂ ਨੇ ਬਿਆਨ ਦਿੱਤਾ, ਕਹਿੰਦਾ ਵੀ ਜਿਹੜਾ ਵੀ ਸਾਡਾ ਕੋਈ ਮੁਲਾਜ਼ਮ ਜਾਂ ਫਿਰ ਸਾਡਾ ਕੋਈ ਲੀਡਰ ਕੋਈ ਵੀ ਫੜਿਆ ਜਾਂਦਾ ਨਸ਼ੇ ਦੇ ਵਿੱਚ ਤਸਕਰੀ ਕਰਦਾ ਜਾਂ ਵੇਚਦਾ ਵੱਟਦਾ ਜਾਂ ਕਿਵੇਂ ਵੀ ਲਾ ਲਓ, ਕਹਿੰਦਾ ਉਸ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣਾ ਤਾਂ ਤੈਅ ਹੈ। ਕਿਉਂਕਿ ਜਦੋਂ ਛੋਟੇ-ਛੋਟੇ ਆਮ ਲੋਕਾਂ ਦੇ ਘਰ ਢਾਏ ਗਏ ਆ ਪੰਜਾਬ ਦੇ ਅੰਦਰ, ਬਲਕਿ ਉਲਟਾ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਤਾਨੇ ਮਿਹਣੇ ਵੀ ਮਾਰੇ ਗਏ ਸਰਕਾਰ ਨੂੰ ਕਿ ਤੁਸੀਂ ਛੋਟਿਆਂ ਦੇ ਘਰ ਢਾਹ ਰਹੇ ਹੋ, ਵੱਡੇ ਮਗਰਮੱਛ ਜਾਂ ਫਿਰ ਵੱਡੀਆਂ ਮੱਛੀਆਂ ਜਿਵੇਂ ਕਿ Amandeep Kaur, ਇਹਨਾਂ ਵਰਗੇ ਲੋਕਾਂ ਦੀ ਪ੍ਰਾਪਰਟੀ ਸੀਜ਼ ਕਰਨ ਦੀ ਬਜਾਏ ਢਾਹ ਕਿਉਂ ਨਹੀਂ ਰਹੇ ਬਈ? ਕਹਿੰਦੇ ਸੀਜ਼ ਕਰਤੀ ਹੈ, ਉੱਥੇ ਇੱਕ ਬੈਨਰ ਚਿਪਕਾ ਦਿੱਤੇ ਗਏ ਨੇ, ਕਹਿੰਦੇ ਵੀ ਇਹ ਪ੍ਰਾਪਰਟੀ ਯੂਜ਼ ਕਰ ਸਕਦੀ ਹੈ, ਅੱਗੇ ਵੇਚ ਵੱਟ ਨਹੀਂ ਸਕਦੀ। ਕਿੱਡਾ ਵੱਡਾ ਸਵਾਲ ਮੁੱਖ ਮੰਤਰੀ ਦੇ ਸਾਹਮਣੇ ਫਿਰ ਤੋਂ ਖੜਨ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਐਕਸ਼ਨ ਲੈਣਾ ਸੀ, ਕਹਿੰਦੇ ਸੀ ਅਸੀਂ ਤਾਂ ਬੁਲਡੋਜ਼ਰ ਚਲਾਵਾਂਗੇ। ਖੁਦ ਮੁੱਖ ਮੰਤਰੀ ਦਾ ਬਿਆਨ ਆ, ਤੁਸੀਂ ਸਾਰਿਆਂ ਨੇ ਸੁਣ ਲਿਆ, ਸੁਣਾਉਣ ਦੀ ਕੋਈ ਲੋੜ ਨਹੀਂ ਹੈ ਬਹੁਤੀ, ਕਿਉਂਕਿ ਸਾਰਿਆਂ ਨੂੰ ਪਤਾ ਮੁੱਖ ਮੰਤਰੀ ਨੇ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਕਹੀ ਹੈ। ਮੈਂ ਆਖਰ ਕਈ ਵੀਡੀਓ ਦੇ ਵਿੱਚ ਸੁਣਾ ਵੀ ਚੁੱਕਿਆ। ਤਾਂ ਹੁਣ ਸਵਾਲ ਇੱਥੇ ਆਉਂਦਾ ਵੀ ਪੰਜਾਬ ਦੀ ਜਨਤਾ ਨੂੰ ਕਿੰਨਾ ਕੁ ਚਿਰ ਤੁਸੀਂ ਹਨੇਰੇ 'ਚ ਰੱਖੋਗੇ ਔਰ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਖਾਤਰ ਇੱਕ ਆਪਣੀ ਸਰਕਾਰ ਦੀ ਛਵੀ, ਪ੍ਰਸ਼ਾਸਨ ਦੀ ਛਵੀ ਜਿਹੜੀ ਕਿ ਤੁਸੀਂ ਨੀਵੀਂ ਕਰ ਰਹੇ ਹੋ। ਇਸ ਕਰਕੇ ਵੱਡੇ ਪੱਧਰ ਤੇ ਆਪਣੇ ਜਿਹੜੇ ਮਗਰਮੱਛ ਜਾਂ ਮੱਛੀਆਂ ਫੜੀਆਂ ਜਾ ਰਹੀਆਂ ਨੇ, ਇਹਨਾਂ ਦੇ ਉੱਤੇ ਕੋਈ ਵੱਡਾ ਜਾਲ ਵਿਛਾਉਣ ਦੀ ਲੋੜ ਆ, ਵੱਡੀ ਕਾਰਵਾਈ ਕਰਨ ਦੀ ਲੋੜ ਆ। ਫੇਰ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਣਾ ਕਿ ਭਾਈ ਵਾਕਈ ਭਗਵੰਤ ਮਾਨ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਉਹ ਆਪਣਾ ਕੰਮ ਕਰ ਰਹੇ ਨੇ। ਯਾਨੀ ਪੰਜਾਬ ਦਾ ਐਸਾ ਕੋਈ ਮੁੱਦਾ ਹੀ ਹੈ ਨਹੀਂ ਜਿਹਦੇ ਉੱਤੇ ਮੁੱਖ ਮੰਤਰੀ ਵੱਲੋਂ ਵੱਡੇ ਪੱਧਰ ਤੇ ਐਕਸ਼ਨ ਲਏ ਗਏ ਹੋਣ। ਤਾਂ ਠੀਕ ਆ ਪੰਜਾਬ ਵਾਲਿਓ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਵੀ ਇਹ ਮਾਮਲੇ ਕੀ ਨੇ, ਕਿਉਂ ਪੰਜਾਬ ਦੀ ਬਰਬਾਦੀ ਹੋ ਰਹੀ ਹੈ? ਛੋਟੇ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਵੱਡਿਆਂ ਤੇ ਕੋਈ ਐਕਸ਼ਨ ਨਹੀਂ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਬਹੁਤ ਧੰਨਵਾਦ।